ਚੌਪਹਿਰਾ ਸਾਹਿਬ। ਮੈਨੂੰ ਇੱਕ ਭੈਣ ਜੀ ਨੇ ਪੁੱਛਿਆ, ਉਹ ਕਹਿੰਦੇ ਵੀ ਵੀਰੇ ਵੀ ਘਰੇ ਅਸੀਂ ਬਹੁਤ ਕੰਮ ਕਰਨੇ ਹੁੰਦੇ ਨੇ ਹਨਾ, ਪਰ ਮੈਨੂੰ ਇਹ ਵੀ ਪਤਾ ਵੀ ਮੈਂ ਚੁਪਹਿਰੇ ਸਾਹਿਬ ਦਾ ਪਾਠ ਕਰਨਾ ਆ, ਪਰ ਮੈਂ ਜਦੋਂ ਰਸੋਈ 'ਚ ਕੰਮ ਕਰਦੀ ਆ ਮੈਂ ਨਾ ਨਾਲ ਪਾਠ ਲਾ ਲੈਂਦੀ ਆ ਟੀਵੀ ਤੇ ਵੀ ਮੈਂ ਸੁਣ ਲਵਾਂ। ਪਰ ਕਹਿੰਦੇ ਮੇਰੇ ਮਨ 'ਚ ਇਹ ਗੱਲ ਆਉਂਦੀ ਹੈ ਵੀ ਮਰਿਆਦਾ ਤਾਂ ਬਹਿ ਕੇ ਪਾਠ ਸੁਣਨ ਦੀ ਆ ਜਾਂ ਬਹਿ ਕੇ ਪਾਠ ਕਰਨ ਦੀ ਆ, ਵੀ ਵੀਰੇ ਫਿਰ ਮੈਂ ਪਾਠ ਨੂੰ ਬੰਦ ਕਰਤਾ, ਵੀ ਮੈਂ ਕੀ ਕਰਾਂ। ਮੈਂ ਕਿਹਾ ਭੈਣ ਜੀ ਵੀ ਦੇਖੋ, ਜਦੋਂ ਕਰੋਨਾ ਵਾਇਰਸ ਤੋਂ ਬਾਅਦ ਬੱਚੇ ਸਕੂਲ ਜਾਣ ਲੱਗ ਗਏ, ਕਿਉਂਕਿ ਸਕੂਲਾਂ 'ਚ ਐਜੂਕੇਸ਼ਨ ਮਿਲਦੀ ਆ ਡੈਸਕਾਂ ਤੇ ਬਹਿ ਕੇ, ਕਲਾਸਾਂ 'ਚ ਬਹਿ ਕੇ, ਪਰ ਜਦੋਂ ਛੁੱਟੀਆਂ ਆ ਜਾਂਦੀਆਂ ਨੇ ਫਿਰ ਟੀਚਰਸ ਆਨਲਾਈਨ ਵੀ ਲਾਉਂਦੇ ਨੇ ਵੀ ਜੇ ਸਕੂਲੇ ਬੱਚੇ ਨਹੀਂ ਆ ਸਕਦੇ, ਜੇ ਹੜ੍ਹ ਆ ਗਿਆ, ਪੰਜਾਬ ਜਾਂ ਭਾਰਤ ਬੰਦ ਹੋ ਗਿਆ, ਘੱਟੋ ਘੱਟ ਹਾਜ਼ਰੀ ਲੱਗੇ, ਕੋਈ ਨਾ ਕੋਈ ਗੱਲ ਬੱਚੇ ਦੇ ਕੰਨ 'ਚ ਪਵੇ, ਮਤਲਬ ਕਿ ਬੱਚਾ ਲਿੰਕ ਵਿੱਚ ਤਾਂ ਰਹੇ ਸਾਡੇ, ਤਾਂ ਫਿਰ ਆਨਲਾਈਨ ਜ਼ੂਮ ਐਪਲੀਕੇਸ਼ਨ ਤੇ ਕਲਾਸਾਂ ਲੱਗਦੀਆਂ ਨੇ। ਮੈਂ ਕਿਹਾ ਭੈਣ ਜੀ ਦੇਖੋ, ਤੁਸੀਂ ਆ ਉੱਥੇ ਟੀਵੀ ਲਾ ਕੇ ਕੰਮ ਕਰੋ, ਠੀਕ ਆ, ਮੰਨ ਲਓ ਜੇ ਤੁਹਾਨੂੰ